ਆਪਣੀ ਧੀ ਨੂੰ ਵਿਆਹ ਤੋਂ ਬਾਅਦ ਮਾਪੇ ਭੁੱਲ ਕੇ ਵੀ ਨਾ ਦਿਓ ਇਹ ਚੀਜ਼ਾਂ, ਨਹੀਂ ਤਾਂ ਵਿਆਹੀ ਧੀ ਦੇ ਜੀਵਨ 'ਚ ਆ ਸਕਦੀਆਂ ਹਨ ਬਹੁਤ ਸਾਰੀਆਂ ਮੁਸ਼ਕਲਾਂ। ਜਦੋਂ ਵੀ ਕਿਸੇ ਧੀ ਦਾ ਵਿਆਹ ਹੁੰਦਾ ਹੈ ਤਾਂ ਉਸ ਦੇ ਮਾਪੇ ਬਹੁਤ ਸਾਰੀਆਂ ਅਸੀਸਾਂ ਅਤੇ ਚੀਜ਼ਾਂ ਤੋਹਫ਼ੇ ਵਜੋਂ ਦਿੰਦੇ ਹਨ। ਉਹਨਾਂ ਦੇ ਤੋਹਫ਼ਿਆਂ ਵਿੱਚ ਵੀ ਉਹਨਾਂ ਦਾ ਪਿਆਰ ਹੀ ਨਜ਼ਰ ਆਉਂਦਾ ਹੈ। ਧੀ ਦੀ ਪਸੰਦ ਦੀ ਹਰ ਚੀਜ਼ ਉਸ ਨੂੰ ਦਿੱਤੀ ਜਾਂਦੀ ਹੈ ਜੋ ਉਸ ਦੇ ਸਹੁਰੇ ਘਰ ਵਿੱਚ ਕੰਮ ਆ ਸਕਦੀ ਹੋਵੇ। ਵਿਆਹਾਂ ਵਿੱਚ ਹੋਣ ਵਾਲੀ ਹਰ ਰਸਮ ਖੁਸ਼ੀ ਅਤੇ ਪਿਆਰ ਦਾ ਪ੍ਰਤੀਕ ਹੁੰਦੀ ਹੈ। ਲੋਕ ਵਿਆਹਾਂ ਵਿੱਚ ਕੀਤੀਆਂ ਜਾਣ ਵਾਲੀਆਂ ਰਸਮਾਂ ਵਿੱਚ ਵੀ ਜੋਤਿਸ਼ ਦਾ ਪਾਲਣ ਕਰਦੇ ਆਏ ਹਨ। ਇਸ ਦੇ ਨਾਲ ਹੀ ਕਈ ਲੋਕ ਆਪਣੀ ਧੀ ਨੂੰ ਤੋਹਫ਼ੇ ਦਿੰਦੇ ਸਮੇਂ ਉਸ ਦੀ ਤੰਦਰੁਸਤੀ ਦੀ ਕਾਮਨਾ ਵੀ ਕਰਦੇ ਹਨ ਅਤੇ ਜੋਤਿਸ਼ ਦੇ ਨਿਯਮਾਂ ਦੀ ਪਾਲਣਾ ਵੀ ਕਰਦੇ ਹੋਏ ਤੋਹਫ਼ੇ ਦਿੰਦੇ ਹਨ। ਵਿਆਹ ਤੋਂ ਬਾਅਦ ਧੀਆਂ ਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਉਹ ਵਿਹੜਾ ਜਿੱਥੇ ਧੀਆਂ ਖੇਡਦੀਆਂ ਤੇ ਵੱਡੀਆਂ ਹੁੰਦੀਆਂ ਹਨ, ਵਿਆਹ ਤੋਂ ਬਾਅਦ ਘਰ ਸਦਾ ਲਈ ਅਜਨਬੀ ਬਣ ਜਾਂਦਾ ਹੈ। ਵਿਆਹ ਸਮੇਂ ਵਿਦਾਇਗੀ ਦੇ ਸਮੇਂ ਹਰ ਮਾਂ-ਬਾਪ ਆਪਣੀ ਧੀ ਨੂੰ ਬਹੁਤ ਸਾਰੀਆਂ ਚੀਜ਼ਾਂ ਦਿੰਦੇ ਹਨ। ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਦਾ, ਸਗੋਂ ਜਦੋਂ ਵੀ ਧੀ ਆਪਣੇ ਮਾਪਿਆਂ ਦੇ ਘਰ ਆਉਂਦੀ ਹੈ ਅਤੇ ਫਿਰ ਕੁਝ ਦਿਨਾਂ ਬਾਅਦ ਸਹੁਰੇ ਘਰ ਜਾਣ ਲਈ ਤਿਆਰ ਹੁੰਦੀ ਹੈ, ਤਾਂ ਵੀ ਮਾਤਾ-ਪਿਤਾ ਧੀਆਂ ਲਈ ਕਈ ਚੀਜ਼ਾਂ ਪੈਕ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਔਰਤਾਂ ਨੂੰ ਕਦੇ ਵੀ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਨਹੀਂ ਲਿਆਉਣੀਆਂ ਚਾਹੀਦੀਆਂ, ਕਿਉਂਕਿ ਇਹ vastushastra ਦੇ ਅਨੁਸਾਰ ਸ਼ੁਭ ਕਿਉਂ ਨਹੀਂ ਹੁੰਦੀਆਂ? ਤਾਂ ਆਓ ਜਾਣਦੇ ਹਾਂ ਉਹ ਕਿਹੜੀਆਂ ਚੀਜ਼ਾਂ ਹਨ ਜੋ ਧੀਆਂ ਨੂੰ ਆਪਣੇ ਪੇਕੇ ਘਰ ਤੋਂ ਲੈ ਕੇ ਨਹੀਂ ਆਉਣੀਆਂ ਚਾਹੀਦੀਆਂ। ਪਰ ਇਸ ਤੋਂ ਪਹਿਲਾਂ ਤੁਸੀਂ ਸਾਰੇ ਜਣੇ ਕਮੈਂਟਾਂ 'ਚ ਹਰ ਹਰ ਮਹਾਦੇਵ ਜ਼ਰੂਰ ਲਿਖੋ ਜੀ। ਆਪਣੀ ਧੀ ਨੂੰ ਵਿਆਹ ਦਾ ਤੋਹਫ਼ਾ ਦੇਣ ਲਈ ਜੋਤਿਸ਼ ਕਿਉਂ ਜ਼ਰੂਰੀ ਹੈ, ਆਓ ਜਾਣੀਏ। ਜਦੋਂ ਤੁਹਾਡੀ ਧੀ ਲਈ ਵਿਆਹ ਦੇ ਤੋਹਫ਼ੇ ਦੀ ਚੋਣ ਕਰਨ ਦੀ ਗੱਲ ਆਉਂਦੀ ਹੈ ਤਾਂ ਜੋਤਿਸ਼ ਨੂੰ ਧਿਆਨ ਵਿੱਚ ਰੱਖਣਾ ਉਸ ਦੇ ਆਉਣ ਵਾਲੇ ਜੀਵਨ 'ਚ ਖੁਸ਼ਹਾਲੀ ਲਿਆ ਸਕਦਾ ਹੈ। ਦਰਅਸਲ ਜੋਤਿਸ਼ ਵਿਗਿਆਨ ਕਿਸੇ ਵੀ ਚੀਜ਼ ਦੇ ਲਾਭ ਦੀ ਗੱਲ ਕਰਦਾ ਹੈ ਅਤੇ ਭਵਿੱਖ ਨੂੰ ਉਜਲਾ ਬਣਾਉਣ ਬਾਰੇ ਜਾਣਕਾਰੀ ਦਿੰਦਾ ਹੈ। ਇਸ ਰਾਹੀਂ ਤੁਹਾਡੇ ਵਰਤਮਾਨ ਤੋਂ ਭਵਿੱਖ ਤੱਕ ਦੀਆਂ ਗੱਲਾਂ ਦਾ ਵੀ ਪਤਾ ਲਗਾਇਆ ਜਾ ਸਕਦਾ ਹੈ। ਧੀ ਦੇ ਵਿਆਹ 'ਤੇ ਤੋਹਫ਼ਾ ਦੇਣਾ ਮਾਂ-ਬਾਪ ਦੀ ਖੁਸ਼ੀ ਦੀ ਗੱਲ ਹੈ, ਪਰ ਕੁਝ ਚੀਜ਼ਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਤੋਹਫ਼ੇ ਵਜੋਂ ਨਾ ਦੇਣ ਦੀ ਸਲਾਹ ਹੀ ਦਿੱਤੀ ਜਾਂਦੀ ਹੈ, ਤਾਂ ਜੋ ਧੀ ਨੂੰ ਆਪਣੇ ਆਉਣ ਵਾਲੇ ਜੀਵਨ 'ਚ ਕੋਈ ਮਾੜੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਨੰਬਰ 1, ਕੱਚ ਦੀਆਂ ਚੀਜ਼ਾਂ ਜਾਂ ਕੱਚ ਦਾ ਸਮਾਨ। ਕੱਚ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਹਨ ਅਤੇ ਕਿਸੇ ਨੂੰ ਵੀ ਤੋਹਫੇ ਦੇਣ ਲਈ ਵਧੀਆ ਹੁੰਦੀਆਂ ਹਨ। ਇਸ ਦੀ ਵਰਤੋਂ ਬਰਤਨਾਂ ਜਾਂ ਸਜਾਵਟੀ ਵਸਤੂਆਂ ਦੇ ਤੌਰ 'ਤੇ ਵੀ ਕੀਤੀ ਜਾਂਦੀ ਹੈ, ਪਰ ਜੇਕਰ ਤੁਸੀਂ ਆਪਣੀ ਧੀ ਦੇ ਵਿਆਹ 'ਤੇ ਕੋਈ ਤੋਹਫਾ ਦੇਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਦੇ ਵੀ ਕੱਚ ਦੇ ਭਾਂਡੇ ਜਾਂ ਕੋਈ ਹੋਰ ਕੱਚ ਦੀ ਚੀਜ਼ ਨਹੀਂ ਦੇਣੀ ਚਾਹੀਦੀ। ਆਪਣੀ ਧੀ ਨੂੰ ਅਜਿਹੀ ਕੋਈ ਵੀ ਚੀਜ਼ ਗਿਫਟ ਕਰਨ ਨਾਲ ਉਸ ਦੇ ਰਿਸ਼ਤਿਆਂ ਵਿੱਚ ਦਰਾੜ ਆ ਸਕਦੀ ਹੈ। ਦਰਅਸਲ ਜੇਕਰ ਜੋਤਿਸ਼ ਦੀ ਨਾ ਵੀ ਮੰਨੋ ਤਾਂ ਵੀ ਧੀ ਵਿਆਹ ਤੋਂ ਬਾਅਦ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਜਾਂਦੀ ਹੈ ਤਾਂ ਆਪਣੇ ਨਾਲ ਬਹੁਤ ਸਾਰਾ ਸਮਾਨ ਲੈ ਜਾਂਦੀ ਹੈ। ਅਜਿਹੇ ਵਿੱਚ ਕੱਚ ਦੀਆਂ ਚੀਜ਼ਾਂ ਦੇ ਟੁੱਟਣ ਦਾ ਵੀ ਡਰ ਰਹਿੰਦਾ ਹੈ। ਇਸ ਲਈ ਕੱਚ ਦੀਆਂ ਚੀਜ਼ਾਂ ਨੂੰ ਨਾ ਦੇਣਾ ਹੀ ਬਿਹਤਰ ਮੰਨਿਆ ਜਾਂਦਾ ਹੈ। ਨੰਬਰ 2, ਆਪਣੀ ਧੀ ਦੇ ਵਿਆਹ 'ਤੇ ਕਾਲੇ ਕੱਪੜੇ ਗਿਫਟ ਨਾ ਕਰੋ। ਆਪਣੀ ਧੀ ਦੇ ਵਿਆਹ 'ਤੇ ਕਦੇ ਵੀ ਭੁੱਲ ਕੇ ਕਾਲੇ ਕੱਪੜੇ ਤੋਹਫੇ ਵਜੋਂ ਨਹੀਂ ਦੇਣੇ ਚਾਹੀਦੇ। ਅਜਿਹਾ ਮੰਨਿਆ ਜਾਂਦਾ ਹੈ ਕਿ ਕਾਲਾ ਰੰਗ ਨਕਾਰਾਤਮਕ ਊਰਜਾ ਨੂੰ ਦਰਸਾਉਂਦਾ ਹੈ ਅਤੇ ਕਾਲੇ ਕੱਪੜੇ ਗਿਫਟ ਕਰਨ ਨਾਲ ਧੀ ਦੇ ਵਿਆਹੁਤਾ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਹਨ। ਨੰਬਰ 3, ਆਪਣੀ ਧੀ ਦੇ ਵਿਆਹ ਵਿੱਚ ਮਾਚਿਸ ਨਾ ਦਿਓ। ਧੀ ਨੂੰ ਵਿਆਹ ਵਿੱਚ ਕਦੇ ਵੀ ਮਾਚਿਸ, ਚਾਕੂ ਜਾਂ ਕੈਂਚੀ ਨਹੀਂ ਦੇਣੀ ਚਾਹੀਦੀ। ਮੰਨਿਆ ਜਾਂਦਾ ਹੈ ਕਿ ਇਸ ਦੇ ਨਕਾਰਾਤਮਕ ਪ੍ਰਭਾਵ ਕਾਰਨ ਬੇਟੀ ਦੇ ਜੀਵਨ ਵਿੱਚ ਕਲੇਸ਼ ਪੈਦਾ ਹੋ ਸਕਦਾ ਹੈ ਅਤੇ ਬਿਨਾਂ ਕਿਸੇ ਕਾਰਨ ਝਗੜੇ ਹੋ ਸਕਦੇ ਹਨ। ਆਪਣੀ ਧੀ ਨੂੰ ਤੋਹਫਾ ਦਿੰਦੇ ਸਮੇਂ ਤੁਹਾਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਨੂੰ ਅਜਿਹੀ ਕੋਈ ਚੀਜ਼ ਨਾ ਦਿੱਤੀ ਜਾਵੇ। ਨੰਬਰ 4, ਆਪਣੀ ਧੀ ਨੂੰ ਗੈਸ ਚੁੱਲ੍ਹਾ ਜਾਂ ਕੋਈ ਵੀ ਜਲਣ ਪਦਾਰਥ ਚੀਜ਼ ਗਿਫਟ ਨਾ ਕਰੋ। ਅਜਿਹਾ ਮੰਨਿਆ ਜਾਂਦਾ ਹੈ ਕਿ ਭਾਵੇਂ ਤੁਸੀਂ ਆਪਣੀ ਬੇਟੀ ਦੇ ਵਿਆਹ 'ਤੇ ਕਈ ਚੀਜ਼ਾਂ ਗਿਫਟ ਕਰ ਰਹੇ ਹੋ, ਪਰ ਤੁਹਾਨੂੰ ਕਦੇ ਵੀ ਆਪਣੀ ਬੇਟੀ ਨੂੰ ਗੈਸ ਚੁੱਲ੍ਹਾ ਜਾਂ ਕੋਈ ਹੋਰ ਜਲਣ ਪਦਾਰਥ ਚੀਜ਼ ਗਿਫਟ ਨਹੀਂ ਕਰਨੀ ਚਾਹੀਦੀ। ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਧੀ ਨੂੰ ਗੈਸ ਚੁੱਲ੍ਹਾ ਤੋਹਫਾ ਦਿੰਦਾ ਹੈ ਤਾਂ ਇਸ ਗੱਲ ਦਾ ਪ੍ਰਤੀਕ ਹੋ ਸਕਦਾ ਹੈ ਕਿ ਉਸ ਦੇ ਸਹੁਰੇ ਘਰ ਵਿੱਚ ਵੱਖਰੀ ਰਸੋਈ ਹੋ ਜਾਵੇ। ਅਸਲ ਵਿੱਚ ਇਹ ਮਾਨਸਿਕਤਾ ਨਾਲ ਜੇਕਰ ਤੁਸੀਂ ਆਪਣੀ ਧੀ ਨੂੰ ਕੋਈ ਤੋਹਫਾ ਨਾ ਵੀ ਦੇਵੋ ਤਾਂ ਵੀ ਇਹ ਧੀ ਲਈ ਸ਼ੁਭ ਨਹੀਂ ਹੁੰਦਾ। ਇਸ ਲਈ ਤੁਹਾਨੂੰ ਆਪਣੀ ਧੀ ਨੂੰ ਗੈਸ ਚੁੱਲ੍ਹਾ ਜਾਂ ਇਸ ਵਰਗੀ ਕੋਈ ਵੀ ਚੀਜ਼ ਨਹੀਂ ਦੇਣੀ ਚਾਹੀਦੀ। ਨੰਬਰ 5, ਆਪਣੀ ਧੀ ਨੂੰ ਅਚਾਰ ਗਿਫਟ ਨਾ ਹੀ ਕਰੋ। ਜੋਤਿਸ਼ ਸ਼ਾਸਤਰ ਵਿੱਚ ਇੱਕ ਮਾਨਤਾ ਹੈ ਕਿ ਧੀ ਨੂੰ ਕਦੇ ਵੀ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਨੂੰ ਅਚਾਰ ਨਹੀਂ ਲੈ ਕੇ ਜਾਣਾ ਚਾਹੀਦਾ। ਇਸ ਦੇ ਨਾਲ ਹੀ ਜੇਕਰ ਤੁਸੀਂ ਆਪਣੀ ਧੀ ਨੂੰ ਕੋਈ ਵੀ ਚੀਜ਼ ਤੋਹਫੇ ਵਜੋਂ ਦੇ ਰਹੇ ਹੋ ਤਾਂ ਗਲਤੀ ਨਾਲ ਵੀ ਅਚਾਰ ਨਾ ਦਿਓ। ਦਰਅਸਲ ਅਚਾਰ ਖੱਟੇ ਹੁੰਦੇ ਹਨ ਅਤੇ ਮੰਨਿਆ ਜਾਂਦਾ ਹੈ ਕਿ ਅਚਾਰ ਨੂੰ ਤੋਹਫੇ ਵਜੋਂ ਦੇਣ ਨਾਲ ਧੀ ਦੇ ਸਹੁਰੇ ਪਰਿਵਾਰ ਨਾਲ ਸਬੰਧਾਂ ਵਿੱਚ ਖਟਾਸ ਆ ਸਕਦੀ ਹੈ। ਇਸ ਤੋਂ ਇਲਾਵਾ ਅਚਾਰ ਵਿੱਚ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਜਦੋਂ ਵੀ ਧੀ ਆਪਣੇ ਮਾਪਿਆਂ ਦਾ ਘਰ ਛੱਡ ਕੇ ਸਹੁਰੇ ਘਰ ਜਾਂਦੀ ਹੈ ਤਾਂ ਅਚਾਰ ਵਿੱਚੋਂ ਤੇਲ ਨਿਕਲ ਸਕਦਾ ਹੈ ਅਤੇ ਹੋਰ ਚੀਜ਼ਾਂ ਨੂੰ ਵੀ ਖਰਾਬ ਕਰ ਸਕਦਾ ਹੈ। ਇਸ ਕਾਰਨ ਤੋਹਫੇ ਵਜੋਂ ਅਚਾਰ ਨਾ ਹੀ ਦੇਣ ਦੀ ਸਲਾਹ ਦਿੱਤੀ ਜਾਂਦੀ ਹੈ। ਨੰਬਰ 6, ਝਾੜੂ। ਕਈ ਵਾਰ ਮਾਪੇ ਆਪਣੀ ਧੀ ਦੇ ਹਰ ਸੁੱਖ ਦਾ ਧਿਆਨ ਰੱਖਦੇ ਹਨ ਅਤੇ ਉਸ ਨੂੰ ਸਭ ਕੁਝ ਦੇਣ ਦੀ ਕੋਸ਼ਿਸ਼ ਕਰਦੇ ਹਨ। ਇਸ ਪ੍ਰਕਿਰਿਆ ਵਿੱਚ ਕਈ ਗਲਤ ਚੀਜ਼ਾਂ ਦੇ ਬੈਠਦੇ ਹਨ, ਪਰ ਧਾਰਮਿਕ ਗ੍ਰੰਥਾਂ ਅਨੁਸਾਰ ਵਿਦਾਈ ਦੇ ਸਮੇਂ ਝਾੜੂ ਜਾਂ ਸਫਾਈ ਨਾਲ ਜੁੜੀਆਂ ਚੀਜ਼ਾਂ ਦਾ ਤੋਹਫਾ ਨਹੀਂ ਦੇਣਾ ਚਾਹੀਦਾ। ਅਜਿਹਾ ਕਰਨ ਨਾਲ ਉਸ ਦੀ ਜ਼ਿੰਦਗੀ 'ਤੇ ਦੁੱਖਾਂ ਦਾ ਪਹਾੜ ਟੁੱਟ ਸਕਦਾ ਹੈ। ਨੰਬਰ 7, ਸੂਈਆਂ ਜਾਂ ਤਿੱਖੀਆਂ ਵਸਤੂਆਂ। ਧੀ ਨੂੰ ਵਿਦਾਈ ਦੇ ਸਮੇਂ ਰਸੋਈ ਨਾਲ ਜੁੜੀਆਂ ਕਈ ਛੋਟੀਆਂ ਵੱਡੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਹਨ। ਇਸ ਦੌਰਾਨ ਧਿਆਨ ਰੱਖੋ ਕਿ ਉਸ ਨੂੰ ਕਦੇ ਵੀ ਚਾਕੂ, ਸੂਈ ਜਾਂ ਕੋਈ ਹੋਰ ਤਿੱਖੀ ਚੀਜ਼, ਕੈਂਚੀ ਵਗੈਰਾ ਨਾ ਦਿਓ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਬੇਟੀ ਦੇ ਵਿਆਹੁਤਾ ਜੀਵਨ ਵਿੱਚ ਕੁੜੱਤਣ ਆਉਂਦੀ ਹੈ। ਨੰਬਰ 8, ਛਾਨਣੀ। ਆਪਣੀ ਧੀ ਦੇ ਵਿਆਹ 'ਤੇ ਰਸੋਈ 'ਚ ਵਰਤੀਆਂ ਜਾਣ ਵਾਲੀਆਂ ਸਾਰੀਆਂ ਛੋਟੀਆਂ ਵੱਡੀਆਂ ਚੀਜ਼ਾਂ ਦਿੰਦੇ ਸਮੇਂ ਛਾਨਣੀ ਦੇਣ ਦੀ ਗਲਤੀ ਨਾ ਕਰੋ। ਆਪਣੀ ਧੀ ਨੂੰ ਤੋਹਫੇ ਵਜੋਂ ਆਟਾ ਛਾਨਣੀ ਦੇਣੀ ਗਲਤ ਹੈ। ਦੂਜੇ ਸ਼ਬਦਾਂ ਵਿੱਚ ਇੱਕ ਵਿਆਹੀ ਧੀ ਨੂੰ ਕਦੇ ਵੀ ਆਟੇ ਦੀ ਛਾਲਣੀ ਨਹੀਂ ਦਿੱਤੀ ਜਾਣੀ ਚਾਹੀਦੀ। ਇਸ ਨਾਲ ਉਸ ਦਾ ਵਿਆਹੁਤਾ ਜੀਵਨ ਦੁਖੀ ਹੋ ਜਾਂਦਾ ਹੈ। ਨੰਬਰ 9, ਮਿਰਚ। ਗਲਤੀ ਨਾਲ ਵੀ ਕੁੜੀਆਂ ਨੂੰ ਵਿਦਾਈ ਦਿੰਦੇ ਸਮੇਂ ਮਿਰਚਾਂ ਨਾ ਰੱਖੋ। ਅਜਿਹਾ ਕਰਨਾ ਉਹਨਾਂ ਦੀ ਨਵੀਂ ਵਿਆਹੁਤਾ ਜ਼ਿੰਦਗੀ ਵਿੱਚ ਕੁੜੱਤਣ ਵਧਾਉਣ ਦੇ ਬਰਾਬਰ ਹੋਵੇਗਾ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੀਆਂ ਬੇਟੀਆਂ ਨੂੰ ਮਿਰਚਾਂ ਤੋਹਫੇ ਵਜੋਂ ਦਿੰਦੇ ਹੋ ਤਾਂ ਸ਼ੁਰੂ ਤੋਂ ਹੀ ਨਵੇਂ ਰਿਸ਼ਤਿਆਂ 'ਚ ਟਕਰਾਅ ਹੋ ਸਕਦਾ ਹੈ। ਜੇਕਰ ਉਸ ਨੂੰ ਵਿਦਾਇਗੀ ਤੌਰ 'ਤੇ ਕੁਝ ਦੇਣਾ ਹੀ ਹੈ ਤਾਂ ਫਲ ਜਾਂ ਸੁੱਕੇ ਮੇਵੇ ਦੇਣਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 10, ਲੂਣ।
ਭੁੱਲ ਕੇ ਵੀ ਧੀ ਨੂੰ ਵਿਦਾਇਗੀ ਵੇਲੇ ਲੂਣ ਨਹੀਂ ਦੇਣਾ ਚਾਹੀਦਾ। ਲੂਣ ਦੇਣ ਦਾ ਮਤਲਬ ਹੈ ਕਿ ਤੁਸੀਂ ਆਪਣੀ ਧੀ ਨੂੰ ਨਵੇਂ ਰਿਸ਼ਤਿਆਂ ਵਿੱਚ ਮਿਲਣ ਕਰਨ ਤੋਂ ਖਾਰ ਪੈਦਾ ਕਰ ਰਹੇ ਹੋ, ਤਾਂ ਤੁਸੀਂ ਸਿਰਫ ਚਾਹੋਗੇ ਕਿ ਸਾਡੀ ਧੀ ਸਿਰਫ ਪੇਕਿਆਂ ਵਾਲੇ ਮਾਪਿਆਂ ਦੇ ਰਿਸ਼ਤੇ ਹੀ ਕਾਇਮ ਰੱਖੇ ਤੇ ਤੁਸੀਂ ਚਾਹੁੰਦੇ ਹੋ ਨਵੇਂ ਰਿਸ਼ਤਿਆਂ ਵਿੱਚ ਮਿਠਾਸ ਬਣੀ ਰਹੇ। ਇਸ ਲਈ ਧੀਆਂ ਨੂੰ ਵਿਦਾਇਗੀ ਸਮੇਂ ਸਿਰਫ ਤੇ ਸਿਰਫ ਮਠਿਆਈਆਂ ਦਿੱਤੀਆਂ ਜਾਣ, ਚੰਗਾ ਹੀ ਹੋਵੇਗਾ। ਆਓ ਅਸੀਂ ਉਹਨਾਂ ਨੂੰ ਨਮਕ ਦੀ ਬਜਾਏ ਮਠਿਆਈਆਂ ਦੇ ਕੇ ਵਿਦਾ ਕਰੀਏ। ਨੰਬਰ 11, ਧੀ ਨੂੰ ਅਚਾਰ ਕਿਉਂ ਨਹੀਂ ਦੇਣਾ ਚਾਹੀਦਾ? ਔਰਤਾਂ ਨੂੰ ਕਦੇ ਵੀ ਮਾਂ ਦੇ ਘਰ ਤੋਂ ਸਹੁਰੇ ਘਰ ਅਚਾਰ ਨਹੀਂ ਲੈ ਕੇ ਜਾਣਾ ਚਾਹੀਦਾ, ਕਿਉਂਕਿ ਅਚਾਰ ਤੇ ਤਿੰਨ ਗ੍ਰਹਿਾਂ ਦਾ ਵਿਸ਼ੇਸ਼ ਪ੍ਰਭਾਵ ਹੁੰਦਾ ਹੈ। ਅਚਾਰ ਵਿੱਚ ਤੇਲ ਹੈ, ਜਿਸ ਦਾ ਅਰਥ ਹੈ ਸ਼ਨੀ, ਮਸਾਲੇ ਵੀ ਹਨ, ਜਿਸ ਦਾ ਅਰਥ ਹੈ ਰਾਹੂ, ਅਤੇ ਮਿਰਚਾਂ ਭਾਵ ਮੰਡਲ। ਇਹ ਤਿੰਨ ਗ੍ਰਹਿ ਜੀਵਨ 'ਚ ਤੂਫਾਨ ਲੈ ਕੇ ਆਉਂਦੇ ਹਨ, ਜਿਸ ਕਾਰਨ ਰਿਸ਼ਤੇ 'ਚ ਖਟਾਸ ਆ ਜਾਂਦੀ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਕੁੜੀ ਦੇ ਨਾਲ ਨਾਲ ਉਸ ਦੇ ਮਾਤਾ-ਪਿਤਾ ਨੂੰ ਵੀ ਕਈ ਢੇਰ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਆਪਣੀ ਧੀ ਨੂੰ ਅਚਾਰ ਭੁੱਲ ਕੇ ਵੀ ਨਾ ਦੇਵੋ। ਜੇਕਰ ਵੀਡੀਓ 'ਚ ਦਿੱਤੀ ਸਲਾਹ ਵਧੀਆ ਲੱਗੇ ਤਾਂ ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਸੇ ਤਰ੍ਹਾਂ ਦੀਆਂ vastu tips ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤੇ ਹਰ ਹਰ ਮਹਾਦੇਵ ਜੀ।